ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਮੌਜੂਦ ਹਾਂ ਇਸ ਟਾਈਮ ਪਿੰਡ ਝਾੜੀ ਵਾਲੇ ਦੇ ਵਿੱਚ। ਝਾੜੀ ਵਾਲਾ ਪਿੰਡ ਆ ਜਿਹੜਾ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਆਖਰੀ ਪਿੰਡ ਆ ਗਿਆ, ਇਹਤੋਂ ਗਾਂਹ ਨਾਲ ਹੀ ਤੂਤ ਪਿੰਡ ਆ ਤੇ ਉਹ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ ਜਾਂਦਾ ਮਿੱਤਰੋ, ਹੱਦ ਪੈਂਦੀ ਆ ਇਸ ਪਿੰਡ ਨੂੰ ਫਿਰੋਜ਼ਪੁਰ ਜ਼ਿਲ੍ਹੇ ਦੀ, ਉਹ ਸੌਰੀ ਫਰੀਦਕੋਟ ਜ਼ਿਲ੍ਹੇ ਦੀ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਨੀਲੀ ਰਾਵੀ ਨਸਲ ਦੀ ਝੋਟੀ ਵਿਖਾਉਣੀ ਆ, ਸੂਈ ਸਵਾਈ ਤਾਜੀ, ਤੇ ਇੱਕ ਵਿਖਾਉਣੀ ਆ ਅਸਰ ਕੱਟੀ ਮਿੱਤਰੋ। ਜਾਨਵਰ ਦੋ ਕੱਟੀਆਂ ਬਾਈ?
ਨਹੀਂ ਨਹੀਂ, ਇੱਕ ਹੀ।
ਇੱਕ ਹੀ ਕੱਟੀ ਆ ਮਿੱਤਰੋ, ਤਿੰਨ ਜਾਂ ਦੋ ਜਾਨਵਰ ਆ ਟੋਟਲ ਬਾਈ ਦੇ ਕੋਲੇ। ਝੋਟੀ ਬਿਲਕੁਲ ਤਾਜੀ ਸੂਈ ਆ, ਬੌਲੇ ਦੇ ਵਿੱਚ ਆ। ਡਿਟੇਲ ਲੈ ਲਾਂਗੇ, ਕੱਲੇ ਕੱਲੇ ਜਾਨਵਰ ਨੂੰ ਤੋਰ ਫੇਰ ਕੇ ਵੇਖ ਲਾਂਗੇ। ਪਿਊਸ ਕਰ। ਸਤਿ ਸ਼੍ਰੀ ਅਕਾਲ ਪਾਲ ਬਾਈ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ ਸਾਰੇ। ਬਹੁਤ ਹੀ ਵਧੀਆ ਜੀ।
ਸਿਹਤਾਂ, ਘਰ ਪਰਿਵਾਰ ਬਾਈ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਚਲੋ ਸ਼ੁਕਰ ਹੈ। ਅੱਛਾ ਪਾਲ ਬਾਈ, ਇੱਕ ਵਾਰੀ ਨਾਮ ਸਾਂਝਾ ਕਰ ਦਈਏ, ਦੱਸਿਓ ਫਿਰ।
ਹਾਂਜੀ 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 ਹਾਂਜੀ।
ਪਾਲ ਬਾਈ, ਪਾਲ ਪਾਲ ਹੀ ਕਹਿੰਦੇ ਆ ਬਾਈ ਫਿਰ ਕਿ ਕਿ ਹੋਰ ਵੀ ਕੋਈ ਨਾਂ ਹੈਗਾ ਬਾਈ?
ਨਹੀਂ ਨਹੀਂ, ਪਾਲ ਹੀ।
ਪਾਲ ਹੀ ਕਹਿੰਦੇ, ਠੀਕ ਆ।
ਹਾਂਜੀ
ਅੱਛਾ ਪਾਲ ਬਾਈ, ਅੱਜ ਦੋ ਜਾਨਵਰ ਆ ਹਨਾ, ਤੇ ਇਹ ਝੋਟੀ ਸੂਈ ਆ ਬਾਈ?
ਹਾਂਜੀ ਹਾਂਜੀ ਹਾਂਜੀ, ਇਹ ਪਰਸੋਂ ਸੂਈ ਹੈ ਜੀ।
ਪਰਸੋਂ ਸੂਈ ਆ।
ਹਾਂਜੀ, ਨੌ ਕੁ ਕਿਲੋ ਹੋਊਗਾ ਜੀ।
ਬੋਲਾ ਕਿੰਨਾ ਹੋਊਗਾ ਭਰਾ ਹੁਣ? ਨੌ ਕਿਲੋ ਬੋਲਾ ਹੋਊਗਾ।
ਹਾਂਜੀ,
ਅੱਛਾ, ਪੀਕ ਲੈਵਲ ਦੁੱਧ ਦਾ ਕੀ ਰਿਕਾਰਡ ਆ ਇਹਦਾ ਬਾਈ?
ਇਹ ਤੇ ਚੌਦਾਂ ਪੰਦਰਾਂ ਕਿਲੋ ਦੁੱਧ ਪਾ ਦੂਗੀ।
ਪਾ ਦੂਗੀ ਟੋਰਾ ਨਾ ਹੈ।
ਹਾਂਜੀ, ਕੱਟਾ ਜੀ।
ਕੱਟੀ ਮਗਰ ਬਾਈ? ਕੱਟਾ ਮਗਰ ਆ ਗਿਆ।
ਹਾਂਜੀ,
ਅੱਛਾ ਬਾਈ, ਕੋਈ ਸੀਮਨ ਦੀ ਪੱਖ ਜਾਣਕਾਰੀ?
ਨਾ ਜੀ, ਕੋਈ ਪਤਾ ਨਹੀਂ ਆਪਾਂ ਨੂੰ।
ਠੀਕ ਹੈ ਬਾਈ। ਚਵਾਈ ਚਵਾਈ ਨੂੰ ਕਿਵੇਂ ਆ ਬਾਈ?
ਚੁਆਈ ਜੀ ਗਾਵਾਂ ਵਾਲੀ ਪੋਲੀ।
ਓਕੇ ਆ ਜਾਵਾਂ ਹੈ।
ਹਾਂਜੀ,
ਅੱਛਾ ਬਾਈ, ਰੇਟ ਕੀ ਰਹੂਗਾ ਪਾਲ ਬਾਈ?
ਇਹਦਾ ਹੀ ਇੱਕ ਪੰਦਰਾਂ।
ਅੱਛਾ, ਹਜੇ ਝੋਟੀ ਨੇ ਜੀ ਨਹੀਂ ਲਾਇਆ ਤੇਰੇ ਕੋਲ ਹੈ।
ਹਾਂਜੀ ਹਾਂਜੀ ਹਾਂਜੀ, ਉਹਨਾਂ ਦੀ ਘਰ ਦੀ ਸੀਗੀ।
ਹੂੰ, ਕੱਢਿਓ ਬਾਹਰ ਨੂੰ ਤੋਰੇ ਬਾਈ, ਫਿਰ ਇਹਨੂੰ ਬੱਚਾ ਲਾ ਕੇ ਵੀ ਧਾਰਾਂ ਵੀ ਮਾਰੀ ਦਿੰਨੇ ਆਂ ਦੀਆਂ। ਲੈ ਵੀ ਮੈਂ ਦੂਜਾ ਸੂਆ ਹੀ ਹੈ ਨਾ ਪਾਲ ਬਾਈ?
ਦੂਜਾ ਦੂਜਾ ਜੀ।
ਦੂਜਾ ਸੂਆ ਕਰਮਾਂ ਵਾਲੀ ਸੂਈ ਆ ਮਿੱਤਰੋ, ਤੀਜਾ ਦਿਨ ਅੱਜ ਸੂਈ ਨੂੰ, ਮਗਰ ਹੈਗਾ ਵਾ ਇਹਦੇ ਕੱਟਾ। ਨੌ ਕਿਲੋ ਹੈਗਾ ਇਹਦੇ ਥੱਲੇ ਇਸ ਟਾਈਮ ਬੋਲਾ ਰੈਡੀ। ਅੰਗਾਂ ਦੀ ਆਰਾਂ ਦੀ ਤਿੰਨ ਥਾਣੇ ਦੇ ਕਾਲੇ ਆ ਤੇ ਇੱਕ ਗੁਲਾਬੀ ਆ ਮਿੱਤਰੋ। ਢਾਂਚਾ ਵਜੂਦ ਝੋਟੀ ਦਾ ਬਹੁਤ ਚੰਗਾ, ਕੱਦ ਬੁੱਤ ਦੀ ਬਹੁਤ ਚੰਗੀ ਆ। ਹਜੇ ਜੀ ਨਹੀਂ ਲਾਇਆ, ਮਾੜਾ ਜਿਹਾ ਲੱਕਾ ਜਿਹੜਾ ਤੈ ਚੱਕੀ ਨਹੀਂ ਹਜੇ ਝੋਟੀ ਨੇ।
ਇਹ ਲੱਕਾ ਨਹੀਂ ਚੱਕਿਆ ਝੋਟੀ ਨੇ।
ਇੱਕ ਤਾਂ ਸੂ ਕੇ ਹਟੀ ਆ ਤੇ ਇੱਕ ਬਈ ਉੱਪਰੇ ਥਾਂ ਤੇ ਆ ਗਈ, ਦੋਵੇਂ ਚੀਜ਼ਾਂ ਹੀ ਰਲ ਗਈਆਂ। ਤੇ ਖਾਣ ਪੀਣ ਨੂੰ ਬਾਈਆਂ ਦਾ ਵੀ ਖੁੱਲੀ ਆ ਪੂਰਾ, ਜਿਹੜਾ ਕੋਈ ਮਰਜ਼ੀ ਪਾਈ ਜਾਓ, ਕੋਈ ਚੱਕਰ ਨਹੀਂ ਹੈਗਾ। ਸੂਲ ਤੇ ਨਿਸ਼ਾਨ ਸਾਰੇ ਨਿਸ਼ਾਨੀਆਂ ਜਿਹੜੀਆਂ ਉਹ ਨੀਲੀ ਰਾਵੀ ਨਸਲ ਵਾਲੀਆਂ ਇਹ ਕਰਮਾਂ ਵਾਲੀ ਕਵਰ ਕਰਦੀ ਆ। ਤੇ ਝੋਟੀ ਨੇ ਦੁੱਧ ਚੌਦਾਂ ਕਿਲੋ ਪੰਦਰਾਂ ਕਿਲੋ ਹੀ ਬਾਈਆਂ ਦਾ ਦੇ ਦੇਣਾ ਤੇ ਦੇਣਾ ਵੀ ਬਣਦਾ ਵਾ, ਕਿਉਂਕਿ ਝੋਟੀ ਨੂੰ ਥਣ ਬਹੁਤ ਚੰਗਾ ਲੱਗਾ, ਕੱਦ ਬਹੁਤ ਆ, ਜਾਤ ਚੰਗੀ ਆ ਝੋਟੀ ਤੇ ਜਿੰਨੀ ਹੈਗੀ ਆ, ਘਰੇ ਰੱਖਣ ਵਾਲੇ ਭਰਾ ਦੇ ਲਈ ਫੁੱਲ ਕੰਮ ਦੀ ਆ। ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਨਾ ਬਾਈ?
ਹਾਂਜੀ, ਇੱਕ ਪੰਦਰਾਂ।
ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਦੀ ਡਿਮਾਂਡ ਜਿਹੜੀ ਬਾਈ ਨੇ ਤੈਅ ਕੀਤੀ ਆ, ਤੇ ਵਿੱਚੋਂ ਕਰ ਦੂਗਾ ਬਾਈ ਮਾਨਤਨ। ਬਾਈ ਲਾ ਦੀ ਬੱਚਾ ਮੜਾ ਯਾਰ, ਛੱਡਦੀ ਕੱਟਾਂ ਦੀਆਂ ਧਾਰਾਂ ਵਿਖਾਈ ਦਈਏ।
ਲੈ ਵੀ ਹੁਣ ਬੱਚਾ ਲੱਗਿਆ ਲਾਉਣ ਇਹਦੇ ਅੱਗੇ ਤੇ ਇਹਦੀਆਂ ਧਾਰਾਂ ਦਿੰਦੇ ਆ ਤੁਹਾਨੂੰ ਦਿਖਾ। ਦੁੱਧ ਤੁਸੀਂ ਤੋਲਣਾ, ਮੈਂ ਤਾਂ ਇਕੱਲਾ ਬੋਲਣਾ ਤੇ ਬਾਈ ਨੇ ਇਹਦਾ ਸੰਗਲ ਖੋਲਣਾ, ਬਸ ਤੁਸੀਂ ਇਹਦੇ ਪੈਸੇ ਲਾਉਣੇ ਆ। ਤੁਸੀਂ ਬਈ ਮਿੱਤਰੋਂ ਦੀ ਤਸੱਲੀ ਵੀ ਕਰਨੀ ਆ। ਤੇ ਬਸ ਇੱਕ ਵਾਰੀ ਤੁਹਾਨੂੰ ਤਾਂ ਲਾ ਕੇ ਬੱਚਾ ਦਿਖਾਤਾ ਵੀ ਬਈ ਮੈਂ ਦੇ ਭੂਰ ਛਿੱਟੇ ਦਾ ਪਤਾ ਲੱਗ ਜਾਂਦਾ ਹੁੰਦਾ ਤੇ ਪਸਮਾ ਹੀ ਦੱਸ ਦਿੰਦਾ ਹੁੰਦਾ ਮੈਂ ਦਾ ਵੀ ਮੈਂ ਕਿਹੜੇ ਭਾਅ ਦੇ ਵਿੱਚ ਕੀ ਕਰੂਗੀ, ਕਿਉਂਕਿ ਜਿਹੜੀ ਮੈਂ ਨੇ ਪਸਮਾ ਸੁੱਟਤਾ ਨਾ ਮਿੱਤਰੋ, ਤੇ ਉਹ ਮੈਂ ਨੇ ਟਿਕਾਣੇ ਤੀਰ ਲਾਉਣਾ ਹੀ ਹੁੰਦਾ ਹਮੇਸ਼ਾ। ਇੱਕ ਥਣ ਗੁਲਾਬੀ ਆ, ਤਿੰਨ ਇਹਦੇ ਕਾਲੇ ਆ। ਪ੍ਰਮਾਤਮਾ ਨੇ ਅੰਗ ਇਹਨੂੰ ਲਾਏ ਚੰਗੇ ਬਾਹਲੇ ਆ। ਜੱਚਦੀ ਆ ਮੈਂ ਲੇਵੇ ਭਾਂਡੇ ਵੱਲੋਂ ਜੱਚਦੀ ਆ, ਸਿੰਗਾਂ ਵੱਲੋਂ ਜੱਚਦੀ ਆ। ਚਲੋ ਵੀ ਮਿੱਤਰੋ, ਹੁਣ ਤੁਹਾਨੂੰ ਪਸਮਾ ਦਿਖਾ ਦਿੰਨੇ ਆ। ਪਸਮਾ ਹੀ ਆ ਕਰਮਾਂ ਵਾਲੀ, ਨਾਲੇ ਵੇਖ ਲਓ ਚਵਾਈ ਹੋਈ ਹੋਈ ਸੀ ਇਹਦੀ, ਦੂਰੀ ਵਾਰੀ ਬੱਚਾ ਛੱਡਿਆ ਇਹਦੇ ਥੱਲੇ ਤੇ ਫਿਰ ਵੀ ਝੋਟੀ ਨੇ ਦੱਸਤਾ ਵੀ ਮੈਂ ਕੀ ਕਰੂੰਗੀ। ਇਹ ਚੀਜ਼ ਹੁੰਦੀ ਹੈ ਚੰਗੇ ਜਾਨਵਰ ਦੀ, ਚੰਗੇ ਪਸ਼ੂ ਦੀ। ਵੀ ਮੰਨ ਲਓ ਤਿੰਨਾਂ ਘੰਟਿਆਂ ਬਾਅਦ ਹੀ ਫਿਰ ਬੱਚਾ ਲਾਇਆ ਤੇ ਕਰਮਾਂ ਵਾਲੀ ਨੇ ਜਿੰਨਾ ਹੈਗਾ ਦੁੱਧ ਤਾਂ ਉਨਾ ਹੀ ਕੱਢਣਾ ਹੁੰਦਾ ਜਿੰਨਾ ਹਵਾਨੇ ਦੇ ਵਿੱਚ ਆ, ਪਰ ਪਸਮਾ ਪਸਮੂ ਕਿੱਲ ਕੱਢਤੇ ਕਰਮਾਂ ਵਾਲੀ ਨੇ, ਜਿਹੜੀ ਗੱਲ ਕਹਿਣ ਵਾਲੀ ਆ।
ਪਿੱਛੋਂ
ਹਾਂ ਵੇਖੋ ਜੀ ਬਈ, ਮਾਰ ਦਿੱਤਾ। ਹੂੰ ਨਹੀਂ ਠੀਕ ਆ, ਮਗਲਿਆਂ ਦੀ ਮਾਰ ਦੇ ਪਰ ਨਹੀਂ ਠੀਕ ਆ ਯਾਰ, ਦੇਊਗੀ ਦੁੱਧ ਝੋਟੀ, ਕੋਈ ਗੱਲ ਨਹੀਂ। ਤੇਰਾਂ ਕਿਲੋ ਤੋਂ ਚੌਦਾਂ ਤੋਂ ਤਾਂ ਜਾਂਦੀ ਨਹੀਂ, ਵੱਧ ਚੋਲੂਗਾ ਅਗਲੇ ਦੀ ਸੇਵਾ ਹਨਾ ਬਾਈ।
ਆ ਇੱਧਰ ਮਾੜਾ ਲਾ ਵੇਖੋ ਜੀ,
ਹੂੰ ਬਸ ਠੀਕ ਆ ਪਾਲ ਬਾਈ, ਓਕੇ।
ਤੋਰ ਦਈਏ ਮਾੜੀ,
ਬਸ ਤੋਰ ਦੇ ਮੁੰਡੇ, ਪਸਮਾਈ ਆ ਹੁਣ ਤੋਰ ਦੇ। ਲੈ ਮਿੱਤਰੋ, ਪਸਮਾ ਜੇ ਵੀ ਮੈਂ ਤੁਹਾਨੂੰ ਤੋਰ ਕੇ ਵਿਖਾ ਦਿੰਦਾ ਸਾਰੇ। ਕਿਹੜਾ ਮੰਨ ਲਾ ਪੂਰਾ ਐਨ ਕਈ ਵਾਰੀ ਕਿਸੇ ਵਪਾਰੀ ਭਰਾ ਨੇ ਲੈਣੀ ਹੁੰਦੀ ਆ ਤੇ ਫਿਰ ਉਹਨੂੰ ਇਹ ਚੀਜ਼ਾਂ ਜ਼ਰੂਰੀ ਹੁੰਦੀਆਂ, ਕਿਉਂਕਿ ਮੰਡੀ ਦੇ ਵਿੱਚ ਇਹ ਚੀਜ਼ਾਂ ਵੇਖੀਆਂ ਜਾਂਦੀਆਂ।
ਵੇਖੋ ਜੀ।
ਜਦੋਂ ਬਾਜ਼ਾਰ ਦੇ ਵਿੱਚ, ਜਦੋਂ ਮੇਲੇ ਦੇ ਵਿੱਚ ਮੈਂਹ ਛੱਡੀ ਜਾਂਦੀ ਹੈ ਨਾ, ਉਦੋਂ ਕੱਲਾ ਕੱਲਾ ਅੰਗ ਮੈਂਹ ਦਾ ਦੇਖਿਆ ਜਾਂਦਾ ਵੀ ਕਿਹੜੇ ਭਾਅ 'ਤੇ ਮੈਂਹ ਤੁਰਦੀ ਆ, ਕੀ ਮੈਂਹ ਦੀ ਤੋਰ ਆ, ਕੀ ਮੈਂਹ ਦੀ ਪਕੜ ਆ, ਪੈਰਾਂ ਦੀ ਪਕੜ ਵੇਖੀ ਜਾਂਦੀ। ਲਿਆਓ ਜੀ ਬਸ, ਕਿਉਂਕਿ ਮੰਡੀ ਦੇ ਵਿੱਚ ਜੇ ਆਪਾਂ ਜਾਂਦੇ ਹਾਂ, ਮੇਲੇ ਦੇ ਵਿੱਚ ਜਾਂਦੇ ਹਾਂ, ਤੇ ਮੇਲੇ ਦੀ ਮੇਲੇ ਦੇ ਤੌਰ 'ਤੇ ਪਸ਼ੂ ਵੀ ਮੇਲੇ ਦੇ ਦੌਰ ਦਾ, ਮੇਲੇ ਦੇ ਤਰੀਕੇ ਦਾ ਹੋਣਾ ਲਾਜ਼ਮੀ ਹੁੰਦਾ। ਇਹ ਸੀ ਕਿ ਮੈਂ ਮਿੱਤਰੋ ਇੱਕ ਪੰਦਰਾਂ ਡਿਮਾਂਡ ਆ ਤੇ ਤਾਜੀ ਸੂਈ ਆ, ਨੌ ਕਿਲੋ ਬੋਲਾ ਵਾ। ਅੱਛਾ ਬਈ, ਇੱਕ ਕੱਟੀ ਆ ਪਾਲ ਬਾਈ, ਹੈ ਪਾਲ ਬਾਈ, ਇਹ ਕੱਟੀ ਦੀ ਕਿੰਨੀ ਉਮਰ ਆ?
ਹਾਂਜੀ, ਕੱਟੀ ਇਹ ਦੋ ਸਾਲ ਦੀ ਹੈ ਜੀ।
ਦੋ ਸਾਲ ਦੀ ਆ।
ਹਾਂਜੀ,
ਤੇ ਇਹਦੀ ਕੋਈ ਰਿਕਾਰਡ ਹੈਗਾ ਸੀਮਨ ਸੁਮਨ ਦਾ ਕਿ ਨਹੀਂ ਬਾਈ?
ਕਾਰਡ ਦਾ ਜਿੱਥੋਂ ਲਈ ਆਪਾਂ ਗਾਉਂ ਆਂਦੇ ਸੀ, ਮੈਂ ਮਾਂ ਇਹਦੀ ਸਤਾਰਾਂ ਅਠਾਰਾਂ ਕਿਲੋ ਦੁੱਧ ਦੇ ਦਿੰਦੀ ਆ।
ਠੀਕ ਆ ਬਾਈ।
ਥਣ ਥੁਣ ਵੇਖੋ ਕੱਟੀ ਦਾ।
ਹੂੰ ਝੋਲੀ ਝਾਲੀ ਦੀ ਚੰਗੀ ਆ ਹਨਾ, ਪਲੀ ਪੁਲੀ ਵੀ ਚੰਗੀ ਆ ਬਾਈ।
ਇਹ ਦੰਦੋ ਬਾਈ ਕੀ ਖੀਰੀ ਹੀ ਹੋਊਗੀ ਫਿਰ ਜੀ?
ਖੀਰੀ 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 ਜੀ।
ਹੈ ਬਾਈ? ਦੰਦ ਪੱਟ ਦਈਏ ਮਾੜੇ ਜਿਹੇ, ਵਿਖਾ ਦੂਗੀ ਕਿ ਨਹੀਂ?
ਦੰਦ ਨਹੀਂ ਵਹਾਉਣੇ ਨੇ, ਹੱਤੜ ਕਰਦੀ।
ਠੀਕ ਆ। ਸਿੰਘ ਸੁੰਗ ਬਹੁਤ ਚੰਗਾ ਹਨਾ?
ਹਾਂਜੀ।
ਹੂੰ। ਅੱਛਾ ਬਾਈ, ਰੇਟ ਇਹਦਾ?
ਇਹਦਾ ਪੈਂਤੀ ਹਜ਼ਾਰ ਜੀ।
ਪੈਂਤੀ ਹਜ਼ਾਰ ਰੁਪਏ, ਠੀਕ ਆ ਬਾਈ। ਲੈ ਮਿੱਤਰੋ, ਪੈਂਤੀ ਹਜ਼ਾਰ ਰੁਪਏ ਕੱਟੀ ਦੀ ਡਿਮਾਂਡ ਆ। ਮੈਂ ਬੜੀ ਪੱਧਰੀ ਸਮੁੰਦਰੀ ਬਣੂਗੀ ਆ, ਤੁਹਾਨੂੰ ਮੈਂ ਦੱਸ ਦਿੰਦਾ। ਨਸਲ ਚੰਗੀ ਦੇ ਵਿੱਚ ਆ, ਪਲੀ ਸਾਂਭੀ ਆ ਕੱਟੀ, ਨਿੱਗਰ ਜਿੰਨੀ ਹੈਗੀ, ਜਾਨ ਵਾਲੀ ਝੋਟੀ ਆ। ਪੈਂਤੀ ਹਜ਼ਾਰ ਰੁਪਈਆ ਡਿਮਾਂਡ ਆ, ਦੋ ਸਾਲ ਉਮਰ ਆ। ਦੰਦ ਤੁਸੀਂ ਪੱਟ ਕੇ ਵੇਖ ਲਿਓ, ਮੈਂ ਨਹੀਂ ਵੇਖੇ, ਕਨਫਰਮ ਤੁਸੀਂ ਆ ਕੇ ਇੱਥੇ ਕਰ ਲਿਓ ਆਪ ਬਾਈ। ਠੀਕ ਆ, ਜਿਹੜੀ ਗੱਲ ਪਤਾ ਹੋਵੇ ਉਹ ਕਹਿ ਦੇਣੀ ਚਾਹੀਦੀ ਆ, ਕਿਉਂਕਿ ਉਹਦੇ ਵਿੱਚ ਕੋਈ ਹਿਜਕ ਜਾਂ ਝਿਜਕ ਨਹੀਂ ਹੁੰਦੀ। ਤੇ ਆ ਮਿੱਤਰੋ ਦੀ ਝੋਲੀ ਵੇਖੋ ਇੱਕ ਵਾਰੀ ਫੇਰ। ਅੱਛਾ, ਪੈਂਤੀ ਹਜ਼ਾਰ ਚੋਂ ਪਾਲ ਬਾਈ ਮਾਨਤਾਨ ਠੀਕ ਹੈ, ਨੰਬਰ ਬਾਈ ਪਾਲ?
ਹੋ ਜਾਊਗਾ ਜੀ। ਨੰਬਰ ਜੀ ਅਠਾਸੀ ਚਾਰ ਚੁਹੱਤਰ ਇਕਿਆਸੀ ਇੱਕ ਸੌ ਤਿੰਨ।
ਅਠਾਸੀ ਚਾਰ ਚੁਹੱਤਰ ਇਕਿਆਸੀ ਇੱਕ ਸੌ ਤਿੰਨ, ਅਠਾਸੀ ਚਾਰ ਚੁਹੱਤਰ ਇਕਿਆਸੀ ਇੱਕ ਸੌ ਤਿੰਨ, ਅਠਾਸੀ ਚਾਰ ਚੁਹੱਤਰ ਇਕਿਆਸੀ ਇੱਕ ਸੌ ਤਿੰਨ ਬਾਈ ਦਾ ਨੰਬਰ ਆ। ਪਿੰਡ ਝਾੜੀ ਵਾਲਾ ਵਾ, ਜ਼ਿਲ੍ਹਾ ਫਰੀਦਕੋਟ।